ਮੋਗਾ ਪੁਲਿਸ ਨੇ ਬੀਤੇ ਦਿਨ ਹੀ ਵੱਡੀ ਕਾਰਵਾਈ ਕਰਦੇ ਹੋਏ ਇੱਕੋ ਸਮੇਂ ਤੇ ਦੋ ਹੋਟਲਾਂ ਤੇ ਕਾਰਵਾਈ ਕੀਤੀ ਹੈ ਪੁਲਿਸ ਨੇ ਦੋਵਾਂ ਹੋਟਲਾਂ ਤੋਂ 8 ਔਰਤਾਂ ਅਤੇ 6 ਮਰਦਾਂ ਨੂੰ ਗ੍ਰਫਤਾਰ ਕੀਤਾ ਪੁਲਿਸ ਦੇ ਛਾਪੇਮਾਰੀ ਦੌਰਾਨ ਹਫੜਾ ਦਫੜੀ ਮਚ ਗਈ ਤੇ ਗ੍ਰਫਤਾਰ ਕੀਤੇ ਗਏ ਮਲਜ਼ਮਾਂ ਵਿੱਚ ਹੋਟਲ ਮਾਲਕ ਵੀ ਸ਼ਾਮਿਲ ਹੈ ਦਰਸਲ ਇਹਨਾਂ ਹੋਟਲਾਂ ਵਿੱਚ ਦੇਵਪਾਰ ਦਾ ਤੰਦਾ ਚੱਲ ਰਿਹਾ ਸੀ ਜਦੋਂ ਪੁਲਿਸ ਨੇ ਛਾਪਾ ਮਾਰਿਆ ਤਾਂ ਹੋਟਲਾਂ ਵਿੱਚ ਦੂਜੇ ਰਾਜਾਂ ਦੀਆਂ ਔਰਤਾਂ ਮਿਲੀਆਂ ਜਿਨ੍ਹਾਂ ਨੂੰ ਕੀ ਦੇਵਪਾਰ ਕਰਨ ਲਈ ਮਜਬੂਰ ਜਿਹੜਾ ਕੀ ਕੀਤਾ ਜਾ ਰਿਹਾ ਸੀ ਪੁਲਿਸ ਦੀ ਛਾਪੇਮਾਰੀ ਦੌਰਾਨ ਹਫੜਾ ਦਫੜੀ ਮੱਚ ਗਈ ਪੁਲਿਸ ਨੇ ਮੋਗਾ ਦੇ ਪਿੰਡ ਕਲਕਲਾਂ ਵਿੱਚ ਮੋਗਾ ਫਿਰੋਜ਼ਪੁਰ ਰੋਡ ਤੇ ਸਥਿਤ ਹੋਟਲ ਬੀਆਰ ਅਤੇ ਮੇਲਾ ਰਾਮ ਤੇ ਛਾਪਾਂ ਮਾਰਿਆ ਤੇ ਉਹਨਾਂ ਨੂੰ ਇਤਰਾਜਯੋਗ ਹਾਲਤ ਵਿੱਚ ਜਿਹੜਾ ਕੀ ਫੜਿਆ ਇਸ ਬੰਦੀ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਦੱਸਿਆ ਕਿ ਪੁਲਿਸ ਨੂੰ ਗੁਪ ਸੂਚਨਾ ਮਿਲੀ ਸੀ ਕਿ ਉਕਤ ਦੋਵਾਂ ਹੋਟਲਾਂ ਵਿੱਚ ਦੇਵਪਾਰਦਾ ਤੰਤਾ ਚੱਲ ਰਿਹਾ ਹੈ। ਹੋਟਲ ਬੀਆਰ ਨੂੰ ਲਵਜੀਤ ਸਿੰਘ ਵਾਸੀ ਮਲਸੀਆਂ ਵਿੱਚ ਬਸਤੀ ਜ਼ਿਲ੍ਹਾ ਫਿਰੋਜ਼ਪੁਰ ਚਲਾ ਰਿਹਾ ਸੀ। ਹੋਟਲ ਮੇਲਾ RAM ਨੂੰ ਅਨਮੋਲ ਸਿੰਘ ਵਾਸੀ ਰਾਏਕੋਟ ਬਸਤੀ ਜ਼ਿਲ੍ਹਾ ਲੁਧਿਆਣਾ ਚਲਾ ਰਿਹਾ ਸੀ। ਦੋਵੇਂ ਇਕੱਠੇ ਇਹ ਤੰਦਾ ਚਲਾ ਰਹੇ ਸਨ। ਹੋਟਲਾਂ ਵਿੱਚ ਦੂਜੇ ਰਾਜਾਂ ਦੀਆਂ ਔਰਤਾਂ ਤੇ ਕੁੜੀਆਂ ਨੂੰ ਬੁਲਾਇਆ ਜਾਂਦਾ ਸੀ। ਗ੍ਰਾਹਕਾਂ ਤੋਂ ਜਿਹੜੀ ਕਿ ਵੱਡੀ ਰਕਮ ਵਸੂਲੀ ਜਾਂਦੀ ਸੀ ਇਹ ਕੀ ਦੀ ਗੱਲ ਕੁਝ ਲੋਕ ਤੋਂ ਗੰਭੀਰ ਕਿ ਮਾਨਸਾ ਕੀ ਜਰਾ ਇਹਦੇ ਵਿੱਚ ਮਾਨ ਜੋਗ ਐਸਐਸਪੀ ਸਾਹਿਬ ਸ੍ਰੀ ਅਜੀ ਗਾਂਧੀ ਜੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਐਂਸਰਾਂ ਦੇ ਖਿਲਾਫ ਮੈਮ ਚਲਾਈ ਗਈ ਹੈ ਇਹਦੇ ਵਿੱਚ ਕੱਲ ਜਿਹੜਾ ਸਾਡਾ ਥਾਣੇ ਸਦਰ ਐ ਸਚੋ ਦੇ ਐਸਐਚਓ ਗਰਸੀਵਕ ਸਿੰਘ ਤੇ ਇਹਨਾਂ ਦੇ ਨਾਲ ਇੰਸਪੈਕਟਰ ਜਿਹੜਾ ਜਸਵਿੰਦਰ ਸਿੰਘ ਇਹਨਾਂ ਨੇ ਕੱਲ ਜਿਹੜਾ ਇਹਨਾਂ ਨੂੰ ਮੁਕਬਰੀ ਮਿਲਣ ਤੇ ਦੋ ਟਨਾ ਦੇ ਰੇਡ ਕੀਤਾ ਸੀ ਜਿਹੜਾ ਇੱਕ ਹੋਟਲ ਮੇਲਾ ਰਾਮ ਤੇ ਦੂਸਰਾ ਬੀਆਰ ਹੋਟਲ ਮੇਲਾ ਰਾਮ ਦਾ ਜਿਹੜਾ ਸੰਚਾਲਕ ਸੀ ਜਿਹੜਾ ਲਵ ਲਵਜੀਤ ਸਿੰਘ ਤੇ ਦੂਸਰਾ ਬੀਆਰ ਦਾ ਅਨਮੋਲ ਇਹ ਇਹਨਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਜਿਹੜਾ ਲੜਕੀਆਂ ਬਾਹਰੋਂ ਲਿਆ ਕੇ ਜਿਹੜਾ ਉਹਨਾਂ ਤੋਂ ਤੰਦਾ ਕਰਾਉਂਦੇ ਸੀ ਉਹਦੇ ਵਿੱਚ ਅਸੀਂ ਜਿਹੜਾ ਟੋਟਲ 14 ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਉਹ ਜਿਹੜਾ 8 ਲੜਕੀਆਂ ਤੇ 6 ਲੜਕੇ ਆ ਜਿਹਨਾਂ ਦੇ ਸਾਰੇ ਬਾਰੋਂ ਲੈਣ ਦੇ ਆ ਆ ਉਹਾਂ ਜੀ ਤਕਰੀਬਨ 12 ਲੈ ਕੇ ਆਏ ਇੱਥੇ ਰੋਬਿੰਦਰਜੀਤ ਨਾਲੋਂ ਬੰਦਰਜੀਤ ਕਮਰੇ ਦੇ ਲਏ ਮੈਂ ਹੋਟਲ ਦੇ ਵਿੱਚ ਕਮਰੇ ਦਿੰਦੇ ਸੀ ਟੋਟਲ ਚਾਹਾਂਏ ਭੜੇ ਹਾਂ ਜੀ ਟੋਟਲ ਚਾਹਾਂ ਇਹ ਕਰੂ ਇਹਦੇ ਵਿੱਚ ਅਸੀਂ 13 ਚ 3 3 4 5 ਜਿਹੜਾ 5 6 ਮੋਰਲ ਮੋਰਲ ਟ੍ਰੈਫਿਕ ਐਕਟ ਜਿਹੜਾ ਤਾਂ ਪਰਚਾ ਦਰਜ ਕੀਤਾ ਹੈ ਕਿੰਨੇ ਦਿਨ ਤੋਂ ਚੱਲ ਰਿਹਾ ਸੀ ਇਹ ਅਸੀਂ ਹੁਣ ਕਰ ਰਹੇ ਹਾਂ ਜੀ ਵੈਰੀਫਾਈ ਕਰਦੇ ਪਏ ਹਾਂ ਇਨਵੈਸਟੀਗੇਸ਼ਨ ਇਹਤੋਂ ਲੱਗਦਾ